ਆਪਣੇ ਘਰ ਦੀ ਨਹੀਂ ਆਉਂਦੀ ਬੰਦੇ ਨੂੰ ਇੰਨੀ, ਚਲੋ ਗੁਜ਼ਾਰਾ ਚੱਲਦਾ, ਪਰ ਜਿਹੜੇ ਬੱਚੇ ਵਿਹਲੇ ਫਿਰਦੇ ਆ ਸਟੂਡੈਂਟ, ਨਾ ਕੰਮ ਮਿਲਦਾ, ਨਾ ਕਾਰ ਮਿਲਦਾ, ਨਾ ਰਿਹਾਇਸ਼ ਬੜੀ ਮਹਿੰਗੀ ਆ, ਉਹਨਾਂ ਜਲ ਦੇਖ ਕੇ ਨਾ ਮਨ ਬੜਾ ਦੁਖੀ।
ਹੂੰ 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 ਹੂੰ
ਆਪਾਂ ਟਰੂਡੋ ਨੂੰ ਗਾਲਾਂ ਕੱਢੀ ਜਾਣੀਆਂ, ਠੀਕ ਹੈ ਨਾ?
ਹਾਂਜੀ ਹਾਂਜੀ।
ਸਾਨੂੰ ਪਤਾ ਨਹੀਂ ਜੌਬ ਕਿੱਥੋਂ ਲੈਣੀ, ਕੀ ਕਰਨਾ, ਠੀਕ ਹੈ ਨਾ?
ਹੂੰ ਹੂੰ
ਕੀ ਕੀ ਸਾਨੂੰ ਚਾਹੀਦਾ, ਸਾਨੂੰ ਕੁਝ ਨਹੀਂ ਪਤਾ।
ਹੂੰ ਜੀ ਜੀ ਜੀ
ਜਿੰਨੇ ਵੀ ਸਟੂਡੈਂਟ ਆਉਂਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ।
ਹੂੰ
ਸਟੂਡੈਂਟ ਇੰਨੇ ਤੰਗ ਆ ਜੀ, ਸਿੱਖ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਨਾ ਹੋਵੇ ਤੇ ਸਟੂਡੈਂਟ ਵਿਚਾਰੇ ਭੁੱਖੇ ਮਰਨ।
ਹੂੰ
ਤਾਂ ਪੰਜਾਹ ਸਾਲਾਂ ਦੇ ਵਿੱਚ ਇੰਨੀ ਟੈਨਸ਼ਨ ਨਹੀਂ ਉੱਥੇ ਆਈ ਜਿੰਨੀ ਇੱਥੇ ਆ ਕੇ ਛੇ ਮਹੀਨਿਆਂ 'ਚ।
ਕੈਨੇਡਾ ਦਾ ਚਾਅ ਇੰਨਾ ਹੁੰਦਾ ਸੀ ਪਹਿਲਾਂ ਬਹੁਤ ਜ਼ਿਆਦਾ ਵੀ ਕੈਨੇਡਾ ਚ ਤੇ ਪਰ ਹੁਣ ਚਾਅ ਉਤਰ ਗਿਆ।
ਹੂੰ ਆ ਹੁਣ ਉਤਰ ਗਿਆ।
ਹੁਣ ਦੋ ਮਹੀਨੇ ਇੱਥੇ ਰਹਿ ਕੇ ਬਿਲਕੁਲ ਬਰੈਂਪਟਨ ਵਿੱਚ ਜ਼ੀਰੋ ਹੀ ਹੋ ਗਿਆ।
ਤੇ ਆਪਾਂ ਕੰਡੈਮ ਕਰੀਏ ਨਾ ਕਿ ਅਹ, ਜੋ ਇੱਥੇ ਸਿਸਟਮ ਆ ਕਿਤੇ ਇੰਡੀਆ ਨਹੀਂ ਮਿਲਦਾ।
ਹੂੰ ਕੀ ਸਭ ਤੋਂ ਵਧੀਆ ਕੀ ਲੱਗਿਆ ਤੁਹਾਨੂੰ?
ਬਿਲਕੁਲ ਸਾਰਾ ਕੁਝ ਵਧੀਆ, every everything under system there is.
ਅੱਛਾ। ਹਾਂ।
Radio Canadian ਸਾਥ ਤੇ ਪ੍ਰਸਾਰਿਤ ਹੋਣ ਵਾਲੇ ਸ਼ੋਜ਼ ਦਾ ਕਿਸੇ ਵੀ ਜਾਤੀ, ਧਾਰਮਿਕ ਕਮਿਊਨਿਟੀ ਨਾਲ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਸਰੋਕਾਰ ਨਹੀਂ ਹੈ। ਸਾਡੇ ਸ਼ੋਜ਼ ਵਿੱਚ ਆਉਣ ਵਾਲੇ ਗੈਸਟ ਆਪਣੇ ਜ਼ਾਤੀ ਵਿਚਾਰ ਪੇਸ਼ ਕਰਦੇ ਹਨ, ਜਿਨ੍ਹਾਂ ਦਾ ਰੇਡੀਓ ਕੈਨੇਡੀਅਨ ਸਾਥ ਦੇ ਕਿਸੇ ਵੀ ਐਂਕਰ ਨਾਲ ਜਾਂ ਸ਼ੋਅ ਨਾਲ ਕੋਈ ਸੰਬੰਧ ਨਹੀਂ ਹੈ। All rights reserved at Radio Saath.
ਸੋ ਸੱਥ ਵਾਲਾ ਮਾਈਕ ਲੈ ਕੇ ਸੱਥ ਵਿੱਚ ਆਏ ਹੋਏ ਆ, ਬਹੁਤ ਸਾਰੇ ਯੰਗ ਮੈਨ ਬੈਠੇ ਨੇ ਤੇ ਸਾਡੇ ਚਲੋ ਸਤਿਕਾਰਯੋਗ ਨੇ ਸਾਰੇ ਹੀ। ਮੇਰੇ ਨਾਲ ਅੰਕਲ ਨੇ, ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਨਾਲ ਤੁਸੀਂ ਪਹਿਲਾਂ ਵੀ ਇੰਟਰਵਿਊ ਸੁਣੀ ਹੋਣੀ ਆ, ਜਿੰਨਾ ਕਿ ਮੇਰੇ ਯਾਦ ਆ, ਅਫਸਰ ਰਿਟਾਇਰ ਹੋ ਕੇ ਆਏ ਸੀ ਸ਼ਾਇਦ ਫੂਡ ਮਹਿਕਮੇ ਜੋ। ਚਲੋ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੰਨਾ ਟਾਈਮ ਹੋ ਗਿਆ ਉੱਥੇ, ਤੁਸੀਂ ਮੈਨੂੰ ਦੱਸੋ, ਨੌਕਰੀ ਸਰਕਾਰੀ ਨੌਕਰੀ ਕਰਦੇ?
ਮੈਂ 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 ਅਸਿਸਟੈਂਟ ਰਜਿਸਟਰਾਰ ਸੀ ਕੋਆਪਰੇਟਿਵ ਸੋਸਾਇਟੀ, ਉੱਨੀ ਸੌ ਸੋਲਾਂ 'ਚ ਰਿਟਾਇਰ ਹੋਇਆ ਮੈਂ।
ਹਾਂ ਹਾਂ।
ਅੱਛਾ, ਅਠਾਰਾਂ ਵਿੱਚ ਪਹਿਲੀ ਵਾਰੀ ਇੱਥੇ ਆਏ ਆ। ਬਹੁਤਾ ਫਰਕ ਨਹੀਂ ਇੰਡੀਆ ਨਾਲ, ਪੰਜਾਬ, ਖਾਸ ਕਰ ਪੰਜਾਬ ਨਾਲ, ਕਿਉਂਕਿ ਜਿੰਨੀ ਪੰਜਾਬ ਵਿੱਚ ਤਰੱਕੀ ਹੋਈ ਆ ਨਾ, ਉਹ ਇਹਦੇ ਤਕਰੀਬਨ ਬਰਾਬਰ ਆ ਚੱਲਿਆ।
ਹੂੰ ਹੂੰ ਹਾਂਜੀ ਹਾਂਜੀ। ਇਹ ਪੰਜਾਬ 'ਚ ਤੁਸੀਂ ਕਹਿ ਰਹੇ ਹੋ ਵੀ ਤਰੱਕੀ ਹੋਈ ਆ ਪੂਰੀ ਖਿੱਚ ਕੇ?
ਸਭ ਤੋਂ ਪੂਰਾ ਖਿੱਚ ਕੇ ਤਰੱਕੀ ਹੋਈ ਆ।
ਹਾਂ ਹਾਂ।
ਰੋਡਸ ਦੇਖ ਲਓ, ਠੀਕ ਆ ਜੀ, ਮਾਲ, ਹੋਰ ਜਿਸ ਤਰ੍ਹਾਂ ਮਰਜ਼ੀ ਇਨਫਰਾਸਟ੍ਰਕਚਰ ਦੇ ਦਿਓ, ਸਿਰੇ ਦੀ ਤਰੱਕੀ ਆ ਪੰਜਾਬ ਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਉੱਥੇ ਲੋਕਾਂ ਦਾ ਦਿਲ ਲੱਗਣ ਲੱਗ ਗਿਆ।
ਹਾਂਜੀ।
ਜਿਹੜੇ ਪੁਰਾਣੇ ਅਸੀਂ ਜਿੱਕਣ ਅਸੀਂ ਆਏ ਨਾ ਪੈਂਹਠ ਸਾਲ ਦੀ ਉਮਰ ਤੋਂ ਬਾਅਦ, ਉਹ ਬੰਦੇ ਨਹੀਂ ਇੱਥੇ ਚੰਗਾ ਸਮਝਦੇ।
ਹਾਂਜੀ ਹਾਂਜੀ। ਮਤਲਬ ਜਿਹੜੇ ਸੱਠ ਪੈਂਹਠ ਤੋਂ ਬਾਅਦ ਵਾਲੇ ਆ, ਪੱਕੇ ਨਹੀਂ ਰਹਿ ਸਕਦੇ, ਉਦਾਂ ਆ ਕੇ ਚੱਲ ਗਏ, ਠੀਕ ਆ।
ਬਾਅਦ ਆ ਜਿਹੜੇ ਪੀ ਆਰ ਆ ਗਏ, ਜੇ ਪੀ ਆਰ ਵੀ ਹੋ ਗਏ ਨਾ, ਉਹ ਵੀ ਖੁਸ਼ ਨਹੀਂ ਹੈਗੇ।
ਹਾਂਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨਵੀਰ ਸਿੰਘ,
ਹਾਂ, ਕਰਨਵੀਰ ਜੀ। ਕਿੱਥੋਂ ਇੰਡੀਆ ਤੋਂ ਬਿਲੋਂਗ ਕਰਦੇ ਤੁਸੀਂ?
ਫਗਵਾੜਾ,
ਫਗਵਾੜੇ ਤੋਂ, ਖਾਸ ਫਗਵਾੜਾ ਹੀ।
ਖਾਸ ਫਗਵਾੜਾ।
ਕਦੋਂ ਦੇ ਆਏ ਹੋ ਕੈਨੇਡਾ?
ਹੋ ਗਏ ਸਵਾ ਦੋ ਸਾਲ,
ਦੋ ਸਾਲ ਲਗਾਤਾਰ ਹੋ ਗਏ, ਸਵਾ ਦੋ ਸਾਲ।
ਸਵਾ ਦੋ।
ਸਵਾ ਦੋ ਸਾਲਾਂ ਚ ਕੀ ਨਿਚੋੜ ਕੱਢਿਆ ਮੁਲਕ ਦਾ, ਕੈਨੇਡਾ ਦਾ?
ਮੈਂ ਹਲੇ ਵਿਜ਼ਟਰ ਹਾਂ, ਨਿਚੋੜ ਵੀ ਦੱਸ ਦਿੰਦਾ ਕੀ ਹੈ।
ਜੀ ਜੀ ਜੀ।
ਆਪਾਂ ਪਤਾ ਆਪਾਂ ਨੂੰ ਕੁਝ ਹੁੰਦਾ ਨਹੀਂ, ਜਾਂ ਸਟੂਡੈਂਟ ਆ ਜਾਂ ਜੋ ਵੀ ਮਰਜ਼ੀ, ਆਪਾਂ ਟਰੂਡੋ ਨੂੰ ਗਾਲਾਂ ਕੱਢੀ ਜਾਣੀਆਂ, ਠੀਕ ਹੈ ਨਾ?
ਹਾਂਜੀ ਹਾਂਜੀ।
ਸਾਨੂੰ ਪਤਾ ਨਹੀਂ ਜੌਬ ਕਿੱਥੋਂ ਲੈਣੀ, ਕੀ ਕਰਨਾ, ਠੀਕ ਹੈ ਨਾ?
ਹੂੰ ਹੂੰ
ਕੀ ਕੀ ਸਾਨੂੰ ਚਾਹੀਦਾ, ਸਾਨੂੰ ਕੁਝ ਨਹੀਂ ਪਤਾ।
ਹੂੰ ਜੀ ਜੀ ਜੀ।
ਜਿੰਨੇ ਵੀ ਸਟੂਡੈਂਟ ਆਉਂਦੇ ਆ, ਉਹਨਾਂ ਨੂੰ ਕੁਝ ਨਹੀਂ ਪਤਾ।
ਜੀ ਜੀ।
ਆ ਕੇ ਤੇ ਮੂੰਹ ਚੱਕ ਕੇ ਬਹਿ ਜਾਂਦੇ ਆ ਤੇ ਉਹਨਾਂ ਨੂੰ ਕੁਝ ਨਹੀਂ ਪਤਾ ਵੀ ਕਿਵੇਂ ਜੌਬ ਲੈਣੀ ਹੈ, ਕਿੱਥੇ ਅਪਲਾਈ ਕਰਨਾ, ਕੀ ਕਰਨਾ,
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੇ ਸਟੂਡੈਂਟ ਆ ਰਹੇ ਆ, ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ, ਹਾਂ, ਅੱਛਾ, ਵੀ ਜੋਬ ਅਪਲਾਈ ਕਿਵੇਂ ਕਰਨੀ ਹੈ, ਹਾਲਾਤ ਕੀ ਨੇ, ਰਿਸਰਚ ਨਹੀਂ ਕਰਕੇ ਆਉਂਦੇ।
ਪਤਾ ਨਹੀਂ ਹੁਣ। ਹਾਂਜੀ ਹਾਂਜੀ ਹਾਂਜੀ, ਹਾਲਾਤ। ਨਾ ਰੀਸਰਚ ਤੇ ਜੇ ਉਹ ਆਉਣਾ ਉੱਥੋਂ, ਕੋਈ ਕੰਮ ਸਿੱਖ ਕੇ ਆਓ,
ਹੂੰ ਹਾਂ
ਕੰਮ ਸਿੱਖ ਕੇ ਆਓ ਕੋਈ। ਇੱਥੇ ਤਾਂ, ਅਹ, ਅਹ, ਕੁਰਸੀ ਤਾਂ ਮਿਲਣੀ ਨਹੀਂ ਆਉਂਦਿਆਂ ਨੂੰ, ਠੀਕ ਹੈ ਨਾ?
ਜੀ ਜੀ। ਹੂੰ ਹੂੰ ਜੀ ਜੀ ਜੀ।
ਤੇ ਆਪਾਂ ਕੰਡੈਮ ਕਰੀਏ ਨੇ ਅਹ, ਤੇ ਜੋ ਇੱਥੇ ਸਿਸਟਮ ਆ, ਕਿਤੇ ਇੰਡੀਆ ਨਹੀਂ ਹੋ ਸਕਦਾ। ਇੰਡੀਆ ਬਿਲਕੁਲ ਸਾਰਾ ਕੁਝ ਵਧੀਆ, every everything under system, there is system.
ਹੂੰ ਕੀ ਸਭ ਤੋਂ ਵਧੀਆ ਕੀ ਲੱਗਿਆ ਤੁਹਾਨੂੰ? ਅੱਛਾ। ਹੂੰ
ਮੇਰਾ ਪਿੱਕਾ ਨਵਾਂ ਚੋਰੀ ਹੋਇਆ, ਠੀਕ ਆ, ਅਸੀਂ ਰਿਪੋਰਟ ਕੀਤੀ, ਅਗਲੇ ਦਿਨ ਸ- ਸਾਨੂੰ ਯਾਰਡ ਤੋਂ ਪੁਲਿਸ ਨੇ ਲੁਹਾ ਕੇ ਦਿੱਤਾ, ਅਸੀਂ ਆਪ ਤਾਂ ਲੱਭੇ ਨਹੀਂ, ਪੁਲਿਸ ਨੇ ਲੁਹਾਇਆ, ਠੀਕ ਹੈ ਨਾ?
ਹੂੰ ਅੱਛਾ। ਅੱਛਾ ਜੀ। ਹੂੰ
ਤੇ ਤੁਸੀਂ ਕਹਿੰਦੇ ਪੁਲਿਸ ਪੁਲਿਸ ਕੁਝ ਕਰਦੀ ਨਹੀਂ।
ਅੱਛਾ, ਤੁਹਾਡਾ ਪਿੱਕਾ ਲੁਹਾਤਾ?
ਹਾਂ,
ਕਿਹੜੇ ਕਿ- ਕਿੱਥੇ ਕੋ ਕਿਹੜਾ ਏਰੀਆ ਤੁਹਾਡਾ, ਕਿੱਥੇ ਰਹਿੰਦੇ ਹੋ, ਕਿਹੜੀ ਕਿਹੜੇ ਪੁਲਿਸ ਸਟੇਸ਼ਨ ਗਏ ਸੀ ਤੁਸੀਂ?
ਅਸੀਂ ਤਾਂ ਮਾਊ ਮਾਊਂਟ ਪਲੇਜ਼ੈਂਟ ਅਸੀਂ ਗਏ ਨਹੀਂ ਕਿਤੇ ਵੀ, ਫੋਨ ਤੇ ਗੱਲ।
ਅੱਛਾ, ਪੁਲਿਸ ਆ ਕੇ ਉਹਨੇ ਲੁਹਾਤਾ ਹੈ। ਚਲੋ, ਜਿਹੜੇ ਨਵੇਂ ਆ ਰਹੇ ਉਹਨਾਂ ਨੂੰ ਕੀ ਤੁਹਾਡੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਨਵੇਂ ਬੱਚੇ ਕਿ ਜਾਂ
ਹਾਂ, ਚਲੋ ਬੱਚੇ ਵੀ, ਬਜ਼ੁਰਗ ਵੀ, ਬੱਚਿਆਂ ਦਾ ਦੱਸ ਦਿਓ, ਸਟੂਡੈਂਟਾਂ ਦੇ।
ਬੱਚਿਆਂ ਨੂੰ ਤੁਹਾਨੂੰ ਦੱਸਿਆ ਵੀ ਆਪਣੇ ਪ੍ਰੀ ਪਲਾਨ ਕਰਕੇ ਆਉਣ, ਇਦਾਂ ਨਹੀਂ ਵੀ ਮੂੰਹ ਚੱਕ ਕੇ ਆਈ ਗਿਆ ਆਈ ਗਿਆ।
ਹੂੰ
ਇੱਥੇ ਤਾਂ ਕੁਛ ਬਣਦਾ ਨਹੀਂ, ਗੱਲ ਬਣਦੀ ਨਹੀਂ। ਤੇ ਫਿਰ ਜੇ ਆਪਾਂ ਆਉਣਾ ਵੀ ਤਾਂ ਆਉਣਾ ਵੀ ਬਰੈਂਪਟਨ ਹੀ ਆ, ਆਉਣਾ ਵੀ ਬਰੈਂਪਟਨ ਹੀ ਆ, ਠੀਕ ਹੈ ਨਾ?
ਹਾਂ, ਵੈਸੇ ਇਹ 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 ਵਧੀਆ, ਹਾਂ ਹਾਂ।
ਤੇ ਤੁਸੀਂ ਸਕੈਟਰਡ ਹੋ ਕੇ ਆਓ।
ਹੂੰ
ਜੇ ਇਹ ਨਹੀਂ ਬਰੈਂਪਟਨ ਤੇ ਹੁਣ ਕਿੰਨਾ ਕੁ ਰਸ਼ ਪੈ ਗਿਆ, ਕੰਮ ਇੱਥੇ ਮਿਲਣਾ ਹੀ ਨਹੀਂ ਤੁਹਾਨੂੰ।
ਹੂੰ ਜੀ ਜੀ ਜੀ, ਇਹ ਤਾਂ ਗੱਲ ਹੈ, ਇਹ ਇਹ ਬਹੁਤ ਵਧੀਆ ਗੱਲ ਕੀਤੀ ਹੈ।
ਹਾਂ, ਇੱਕ ਉਹਨਾਂ ਨੂੰ ਸਕਿੱਲ ਲੈ ਕੇ ਆਉਣੀ ਚਾਹੀਦੀ, ਕੋਈ ਨਹੀਂ ਉਹ ਤਾਂ ਨਹੀਂ ਆਉਣਾ ਚਾਹੀਦਾ।
ਹੂੰ
ਪਲੱਸ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਵੀ ਇੱਦਾਂ ਹੋਣਾ ਚਾਹੀਦਾ ਵੀ ਜੇ ਤੁਸੀਂ ਤਿੰਨ ਸਾਲ ਵਾਸਤੇ ਬੱਚੇ ਨੂੰ ਭੇਜ ਰਹੇ ਹੋ ਤੇ ਘੱਟੋ ਘੱਟ ਦੋ ਸਾਲ ਦਾ ਖਰਚਾ ਸਾਰਾ ਦੇ ਕੇ ਭੇਜੋ, ਨਹੀਂ ਤਾਂ ਨਹੀਂ ਭੇਜੋ।
ਹੂੰ ਹੂੰ ਠੀਕ।
ਇੱਥੇ ਇੱਥੇ ਕਾਮਯਾਬ ਨਹੀਂ ਹੋ ਸਕਣਾ, ਕਿਉਂਕਿ ਅੱਗੇ ਵਾਲੀਆਂ ਗੱਲਾਂ ਹੈ ਨਹੀਂ।
ਹੂੰ
ਅੱਗੇ ਅਹ, ਹੁਣ ਮੈਂ ਤਿੰਨ ਬੱਚੇ ਭੇਜੇ ਇੱਥੇ, ਬੜੀ ਬੇਟੀ ਨੂੰ ਵਿਆਹ ਦੇ ਬੇਸ ਤੇ ਭੇਜਿਆ, ਬਾਕੀ ਦੋਨਾਂ ਨੂੰ ਸਟੱਡੀ ਬੇਸ ਤੇ, ਠੀਕ ਆ।
ਹੂੰ ਹੂੰ
ਉਹਨਾਂ ਨੇ ਇੱਥੇ ਆਣ ਕੇ ਇੰਨੀ ਜਦੋਜਹਿਦ ਕੀਤੀ, ਦੋ ਦੋ ਜੌਬਾਂ ਕਰਕੇ, ਦੋ ਦੋ ਜੌਬਾਂ ਕਰਕੇ, ਦਿਨ ਰਾਤ ਇੱਕ ਕਰਕੇ ਆਪਣੇ ਉਹ ਕਾਮਯਾਬ ਹੋਏ।
ਇਹ ਤਾਂ ਇਹ ਤਾਂ ਇਹ ਗੱਲ ਮੰਨਣੀ ਪਊਗੀ, ਥੋੜਾ ਜਿਹਾ ਦੱਸਣਾ ਜ਼ਰੂਰੀ ਹੈ ਵੀ ਬਹੁਤ ਜ਼ਿਆਦਾ ਸਟਰਗਲ ਕਰਨੀ ਪੈਂਦੀ ਹੈ, ਫੇਰ ਹੀ ਕੁਝ ਬਚਦਾ।
ਹਾਂ, ਬਿਲਕੁਲ।
ਸਾਨੂੰ ਹੋ ਗਿਆ ਦੋ ਕੁ ਮਹੀਨੇ ਵਿਜ਼ਟਰ ਆਏ ਆ, ਟੂਰਿਸਟ ਆਏ ਆ, ਇਹ ਘੁੰਮਣ ਫਿਰਨ ਆਏ ਆ।
ਹਜੇ ਨਵੇਂ ਹੀ ਆਏ। ਅੱਛਾ ਅੱਛਾ ਅੱਛਾ।
ਪਹਿਲਾਂ ਅਠਾਰਾਂ ਚ ਆਏ ਸੀਗੇ, ਉਦੋਂ ਪੰਜ ਛੇ ਮਹੀਨੇ ਰਹਿ ਕੇ ਚਲ ਗਿਆ ਸੀ।
ਹੂੰ
ਉਹ ਲੋਕਡਾਊਨ ਤੋਂ ਬਾਅਦ ਹੁਣ ਆਏ ਦੁਬਾਰਾ ਦੋ ਕੁ ਮਹੀਨੇ, ਬਹੁਤ ਵਧੀਆ।
ਹੂੰ ਹੂੰ ਹੂੰ
ਪਰ ਸਟੂਡੈਂਟ ਬਹੁਤ ਤੰਗ ਹੈ ਇੱਥੇ।
ਹੂੰ
ਸਟੂਡੈਂਟ ਇੰਨੇ ਤੰਗ ਹੈ ਜੀ, ਸਿੱਖ ਸਾਹਿਬ ਗੁਰਦੁਆਰਾ ਸਾਹਿਬ ਇੱਥੇ ਨਾ ਹੋਵੇ ਤੇ ਸਟੂਡੈਂਟ ਵਿਚਾਰੇ ਭੁੱਖੇ ਰਹਿਣ।
ਹੂੰ ਹੂੰ ਸੋ ਆ ਆ ਮੇਰੀ ਮਾਂ ਪਿਓ ਨੂੰ ਬੇਨਤੀ ਹੈ, ਮੈਂ ਘੱਟੋ ਘੱਟ ਚਾਰ ਸਾਲ ਹੋ ਗਏ ਮੈਨੂੰ ਇਹ ਤੁਹਾਨੂੰ ਬੋਲਦਿਆਂ ਨੂੰ, ਚਾਰ ਸਾਲ ਦੇ ਵਿੱਚੋਂ ਦੋ ਵੀ ਕੱਢ ਦਿਓ, ਦੋ ਸਾਲਾਂ ਦੇ ਵਿੱਚ ਸਿਚੁਏਸ਼ਨ ਇੰਨੀ ਜ਼ਿਆਦਾ ਖਰਾਬ ਹੋ ਚੁੱਕੀ ਹੈ, ਪਰ ਤੁਸੀਂ ਗੱਲ ਨਹੀਂ ਮੰਨਦੇ।
ਇੰਨਾ ਮੰਦਾ ਹਾਲ ਹੈ ਸਟੂਡੈਂਟਾਂ ਦਾ।
ਹੁਣ ਆਹ ਅੰਕਲ ਜੀ ਨੂੰ ਹਜੇ ਦੋ ਮਹੀਨੇ ਆਏ ਨੂੰ ਹੋਏ ਆ ਤੇ ਦੋ ਮਹੀਨੇ ਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਟੂਡੈਂਟ ਕਿੰਨੇ ਤੰਗ ਆ।
ਗੁਰਦੁਆਰਾ ਸਾਹਿਬ ਦੇ ਨਜ਼ਦੀਕ ਰਹਿੰਦੇ ਆ, ਘਰ ਵੀ ਸਾਡਾ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆ।
ਜੀ।
ਡੇਲੀ ਦੋ ਟਾਈਮ ਇੱਥੇ ਆਉਂਦੇ ਆ ਤੇ ਸਟੂਡੈਂਟਾਂ ਦਾ ਇੰਨਾ, ਜੇ ਗੁਰਦੁਆਰਾ ਸਾਹਿਬ ਨਾ ਹੋਵੇ ਤੇ ਰੋਟੀ ਪਾਣੀ ਤੋਂ ਬਹੁਤ ਔਖੇ ਹੋ ਜਾਂਦੇ।
ਹੂੰ ਹੂੰ
ਕਿਰਾਇਆ ਭਾੜਾ ਵੀ ਬਹੁਤ ਮਹਿੰਗਾ ਹੋਇਆ ਇੱਥੇ, ਪੰਜ ਪੰਜ ਸੌ ਇੱਕ ਜਣੇ ਦਾ ਕਿਰਾਇਆ ਹੋਇਆ ਬੇਸਮੈਂਟ ਦਾ ਕਹਿੰਦੇ, ਬਹੁਤ ਔਖੇ ਆ।
ਹੂੰ ਬਹੁਤ ਔਖਾ ਹੈ।
ਕੋਈ ਕੰਮ ਨਹੀਂ ਮਿਲ ਰਿਹਾ, ਕੋਈ ਜੋਬ ਨਹੀਂ ਮਿਲ ਰਿਹਾ।
ਹੂੰ
ਅਸੀਂ ਜਦੋਂ ਕੈਨੇਡਾ ਪਹਿਲੀ ਵਾਰ ਆਏ ਹਾਂ, ਪਿੰਡ ਦੇ ਸਰਪੰਚ ਸੀਗੇ ਸਰਬਸੰਮਤੀ ਨਾਲ, ਚਾਲੀ ਪੰਜਾਹ ਮੱਝਾਂ ਰਖਾਈਆਂ ਸੀਗੀਆਂ, ਪੰਦਰਾਂ ਵੀਹ ਗਾਈਆਂ ਸੀ, ਚਾਲੀ ਮੱਝਾਂ, ਡੈਰੀ ਦਾ ਫਾਰਮ ਕਰ, ਖੇਤੀਬਾੜੀ ਦਾ ਕੰਮ ਚੱਲਦੇ।
ਹਾਂਜੀ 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 ਹਾਂਜੀ।
ਕੈਨੇਡਾ ਦੇ ਸਭ ਕੁਝ ਡੈਰੀ ਬੂਰੀ ਵੇਚ ਕੇ ਇੱਥੇ ਆ ਗਏ। ਵੀ ਉੱਥੇ ਕੈਨੇਡਾ ਦਾ ਚਾਅ ਇੰਨਾ ਹੁੰਦਾ ਸੀ ਪਹਿਲਾਂ ਬਹੁਤ ਜ਼ਿਆਦਾ, ਵੀ ਕੈਨੇਡਾ ਚੱਲੇ ਆ ਤੇ ਪਰ ਹੁਣ ਚਾਅ ਉਤਰ ਗਿਆ।
ਵੇਚ ਕੇ। ਹੂੰ ਆ ਹੁਣ ਉਤਰ ਗਿਆ।
ਹੁਣ ਦੋ ਮਹੀਨੇ ਇੱਥੇ ਰਹਿ ਕੇ ਬਿਲਕੁਲ ਬਰੈਂਪਟਨ ਵਿੱਚ ਜ਼ੀਰੋ ਹੀ ਹੋ ਗਿਆ।
ਪੰਜਾਹ ਸਾਲਾਂ ਦੇ ਵਿੱਚ ਇੰਨੀ ਟੈਨਸ਼ਨ ਨਹੀਂ ਉੱਥੇ ਆਈ ਜਿੰਨੀ ਇੱਥੇ ਆ ਕੇ ਇੱਕ ਛੇ ਮਹੀਨਿਆਂ ਚ ਹੋਈ।
ਹੂੰ ਛੇ ਵੀ ਜ਼ਿਆਦੇ ਕਹਤੇ, ਪੰਦਰਾਂ ਦਿਨ ਨਹੀਂ।
ਹਾਂ, ਵੀ ਨਹੀਂ ਵੀ ਛੇ ਮਹੀਨੇ ਆਇਆਂ ਨੂੰ ਹੋਇਆ ਵੀ ਉਨੀ ਇੱਥੇ ਪੰਜਾਹ ਸਾਲਾਂ 'ਚ ਨਹੀਂ ਟੈਨਸ਼ਨ ਉੱਥੇ ਆਈ ਇੰਡੀਆ 'ਚ।
ਹੂੰ ਹੂੰ
ਵੀ ਦਿਮਾਗ ਦੀ ਇੱਛਾ ਦੇ ਉਲਟ ਹੋ ਜਾਂਦਾ ਕੰਮ ਜਦੋਂ ਬੰਦੇ ਦਾ ਉਦੋਂ।
ਉਲਟ ਹੋ ਗਿਆ। ਹੂੰ ਹੂੰ
ਇੱਥੇ ਟੈਨਸ਼ਨ ਆਪਣੇ ਘਰ ਦੀ ਨਹੀਂ ਆਉਂਦੀ ਬੰਦੇ ਨੂੰ ਇੰਨੀ, ਚਲੋ ਗੁਜ਼ਾਰਾ ਚੱਲਦਾ, ਪਰ ਜਿਹੜੇ ਬੱਚੇ ਵਿਹਲੇ ਫਿਰਦੇ ਆ ਸਟੂਡੈਂਟ, ਨਾ ਕੰਮ ਮਿਲਦਾ, ਨਾ ਕਾਰ ਮਿਲਦਾ, ਨਾ ਰਿਹਾਇਸ਼ ਬੜੀ ਮਹਿੰਗੀ ਆ, ਉਹਨਾਂ ਜਲ ਦੇਖ ਕੇ ਨਾ ਮਨ ਬੜਾ ਦੁਖੀ ਹੁੰਦਾ।
ਹੂੰ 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 ਦੁਖੀ ਹੁੰਦਾ।
ਹੁਣ ਆਪਣੇ ਪਿੰਡ ਇੰਡੀਆ ਚਲੇ ਵੀ ਜਾਵਾਂਗੇ, ਉਹਨਾਂ ਦਾ ਸਾਡੇ ਦਿਮਾਗ 'ਚੋਂ ਇਹਨਾਂ ਦਾ ਬੱਚਿਆਂ ਦਾ ਨਿਕਲਣਾ ਹੀ ਨਹੀਂ ਵੀ ਇੱਦਾਂ ਉਸ ਟਾਈਮ ਉੱਥੇ ਦੁਖੀ ਫਿਰ ਰਹੇ ਆ, ਇੰਨੇ ਦੁਖੀ ਆ ਬੱਚੇ।
ਹੂੰ ਹੂੰ
ਕੰਮ ਕਰ ਹਰੇਕ ਨਾਲ ਬੋਲ ਚਾਲ ਰੱਖੀਦਾ, ਆਉਂਦੇ ਜਾਂਦੇ ਬੁਲਾਈ ਦਾ ਚਾਹੀਦਾ, ਬੱਚਾ ਤੈਨੂੰ ਕੰਮ ਮਿਲਿਆ?
ਬ- ਹੂੰ
ਨਹੀਂ ਜੀ ਅੰਕਲ ਜੀ, ਨਹੀਂ ਮਿਲਿਆ।
ਉੱਥੇ ਤਾਂ ਸਕੂਲਾਂ ਦੇ ਵਿੱਚ ਗਾਈਡ ਕੀਤਾ ਜਾਂਦਾ ਬੱਚਿਆਂ ਨੂੰ ਵੀ ਐ ਨਸ਼ਾ ਲੈਣਾ ਹੈ।
ਹੂੰ
ਤੀਜੀ ਚੌਥੀ ਕਲਾਸ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਤੁਸੀਂ ਐ ਵਰਤੋ ਇਹਨੂੰ।
ਹੂੰ
ਵੀ ਇੱਥੇ ਹੁਣ ਜਿਹੜੇ ਕਮਾਈ ਕਰਨ ਆਏ ਆ ਨਾ ਬੰਦੇ, ਵੀ ਉਲਟਾ ਕੈਨੇਡਾ ਕਮਾਈ ਕਰ ਰਿਹਾ ਇਸ ਟਾਈਮ ਤਾਂ ਲੋਕ ਨਹੀਂ ਕਮਾਈ ਕਰ ਰਹੇ।
ਜੀ ਜੀ ਹੂੰ ਹੂੰ ਵੈਦਰ ਠੀਕ ਆ।
ਵੈਦਰ ਬਹੁਤ ਵਧੀਆ ਇੱਥੇ ਦਾ, ਬਹੁਤ ਵਧੀਆ ਮੌਸਮ ਵਧੀਆ, ਬੋਲ ਚਾਲ ਵਧੀਆ, ਪ੍ਰੇਮ ਪਿਆਰ ਵਧੀਆ, ਰੱਬ ਨੂੰ ਮੰਨਦੇ ਬਹੁਤ ਦੁਨੀਆ ਇੱਥੇ, ਇੱਕ ਦੂਜੇ ਨਾਲ ਬੋਲ ਚਾਲ ਬਹੁਤ ਵਧੀਆ, ਪ੍ਰੇਮ ਹੈ ਇੱਕ ਦੂਜੇ ਨਾਲ।
ਹੂੰ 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 ਹੂੰ, ਵੈਸੇ ਇੱਥੇ ਰੱਬ ਨੂੰ ਰੱਬ।
ਹਾਂ, ਇੰਡੀਆ ਇੱਕ ਦੂਜੇ ਨੂੰ ਬੋਲ ਕੇ ਖੁਸ਼ ਨਹੀਂ, ਜਿਹਨੂੰ ਬੁਲਾ ਕੇ ਖੁਸ਼ ਨਹੀਂ, ਜਿੰਨਾ ਇੱਥੇ ਪ੍ਰੇਮ ਪਿਆਰ ਨਾਲ ਬੁਲਾਉਂਦੇ ਆ ਇੱਕ ਦੂਜੇ ਨੂੰ।
ਹੂੰ ਨਹੀਂ, ਇਹ ਵਧੀਆ ਤਾਂ ਗੱਲ ਤੁਹਾਡੀ ਸਹੀ ਆ, ਭਾਈਚਾਰਕ ਸਾਂਝ ਵਾਧੂ ਇੱਥੇ, ਪਿਆਰ ਆ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੈ।
ਪਰ ਜਿਹੜੇ ਰੱਬ ਨੂੰ ਕਈ ਘੱਟ ਮੰਨਦੇ ਹੁੰਦੇ ਆ ਨਾ, ਉਹ ਕੈਨੇਡਾ ਆ ਕੇ ਫਿਰ ਚੰਗੀ ਤਰ੍ਹਾਂ ਰੱਬ ਮੰਨਣ ਲਾ ਦਿੰਦਾ।
ਹਾਂ, ਇੰਡੀਆ ਅਸੀਂ ਜਿਹੜੀ ਗੁਰਦੁਆਰੇ ਆਪਣੇ ਸੰਗਰਾਂਦ ਤੇ ਜਾਈਦਾ ਹੈ ਜਾਂ ਗੁਰਪ੍ਰੀਤ ਦੇ ਜਨਮ, ਇੱਥੇ ਡੇਲੀ ਆਈਦਾ ਮਹਾਰਾਜ ਸੱਚੇ ਪਾਤਸ਼ਾਹ, ਇਸ ਮਨ ਨੂੰ ਡਰ ਪਿਆ ਹਰੇਕ ਦੇ ਰਹਿੰਦਾ ਮਹਾਰਾਜ ਦਾ, ਕੁਦਰਤ ਵੱਲੋਂ ਹੀ ਆ।
ਹੂੰ ਹੂੰ
ਮਹਾਰਾਜ ਪ੍ਰਦੇਸਾਂ ਦੇ ਵਿੱਚ ਬੈਠੇ ਆ ਤੇ ਤੰਦਰੁਸਤੀ ਰੱਖੇ, ਹਰੇਕ ਦੇ ਡਰ ਪਿਆ ਮਨ ਤੇ ਰਹਿੰਦਾ।
ਹੂੰ ਬਾਕੀ ਘੁੰਮ ਫਿਰ ਆਏ ਮਾੜਾ ਮੋਟਾ ਨਾਇਗਰਾ ਨੂਗਰਾ ਤੇ ਟੋਰਾਂਟੋ ਟੋਰਾਂਟੋ ਜਾਏ?
ਹਾਂਜੀ ਹਾਂਜੀ, ਨਾਗਰਾ ਫਾਲ ਦੇਖਿਆ ਜਾਂ ਸਭ ਕੁਝ ਦੇਖਿਆ ਜਾਂਦਾ। ਹਾਂਜੀ ਹਾਂਜੀ ਹਾਂਜੀ, ਬੱਚੇ ਵਧੀਆ ਆਪਣੇ ਸੈੱਟ ਹੈ ਜੀ।
ਹੂੰ ਹੂੰ ਅੱਛਾ ਜੀ।
ਇੱਥੇ ਇੱਕ ਟਰਾਲਾ ਡਰਾਈਵਰ ਹੈ ਜੀ, ਇੱਕ ਮੁੰਡਾ ਕਬੱਡੀ ਦਾ ਖਿਡਾਰੀ ਹੈ ਜੀ। ਹਾਂਜੀ, ਬਹੁਤ ਵਧੀਆ, ਠੀਕ ਠਾਕ ਹੈ ਜੀ, ਬੇਟੇ ਤੋਂ ਆਪਣੇ ਵਧੀਆ ਜੀ।
ਚਲੋ ਠੀਕ ਠੀਕ ਹੈ। ਜਿਹੜੇ ਨਵੇਂ ਆ ਰਹੇ ਉਹਨਾਂ ਨੂੰ ਫਿਰ ਕੁਝ ਕਹਿਣਾ ਚਾਹੁੰਦੇ ਹੋ?
ਆਪਾਂ ਕਹਿਣਾ ਚਾਹੁੰਦਾ ਗੱਲ ਕਿ ਆਪਣੇ ਸੰਭਲ ਸੁਭਲ ਕੇ ਆਉਣਾ ਚਾਹੀਦਾ, ਇੰਨਾ ਰੁਪਈਆ ਚਾੜ ਕੇ ਸਿਰ ਆਉਂਦੇ ਆ, ਬਹੁਤ ਔਖਾ, ਪਰ ਚਾਅ ਉੱਥੇ ਹਰੇਕ ਨੂੰ ਹੁੰਦਾ ਤੇ ਸਾਡਾ ਬੱਚਾ ਜਾਵੇ।
ਹੂੰ ਹੂੰ
ਸਾਨੂੰ ਵੀ ਚਾਅ ਸੀ ਸਾਡੇ ਬੱਚੇ ਕੈਨੇਡਾ ਜਾਣ, ਸਾਡੇ ਪਿੰਡ ਦੇ ਗਏ ਆ, ਇਹ ਚਾਅ ਹਰੇਕ ਨੂੰ ਹੁੰਦਾ ਮਹਾਰਾਜ।
ਹੂੰ ਹੂੰ
ਇੱਧਰ ਵਾਲੇ ਬੰਦੇ ਦਾ ਜੀ ਕਰੀ ਜਾਂਦਾ ਮੈਂ ਉੱਥੇ ਚਲਾ ਜਾਵਾਂ, ਉੱਧਰ ਲਾਂਦਾ ਮੈਂ ਇੱਥੇ ਆ ਜਾਂ ਬਸ।
ਨੂੰ ਦੱਸਦਾ ਵੀ ਮੇਰੀ ਤਾਂ ਉੱਧਰ ਵੀ ਜੌਬ ਸੀਗੀ, ਗਜ਼ਟਿਡ ਪੋਸਟ ਬਣ ਗਈ ਮਗਰੋਂ ਮਗਰਲੇ ਚੌਦਾਂ ਸਾਲ ਵੀ ਮੇਰਾ ਤਾਂ ਮੈਨੂੰ ਤਾਂ ਮਾਹੌਲ ਉੱਧਰ ਵੀ ਕੋਈ ਮਾੜਾ ਨਹੀਂ ਲੱਗਿਆ, ਮਾਹੌਲ ਇੱਧਰ ਵੀ ਕੋਈ ਮਾੜਾ ਨਹੀਂ ਲੱਗਿਆ।
ਹੂੰ ਜੀ ਜੀ ਜੀ। ਹੂੰ ਹੂੰ ਹੂੰ
ਇੱਧਰ ਪਰ ਅਸੀਂ ਦੇਖ ਕੇ ਥੋੜ੍ਹਾ ਜਿਹਾ ਬੱਚਿਆਂ ਨੂੰ ਨਸੀਹਤ ਜ਼ਰੂਰ ਦਿੰਦੇ ਸੀ ਬਈ ਹੁਣ ਤੁਹਾਡੇ ਲਈ ਅਜੇ ਸਮਾਂ ਠੀਕ ਨਹੀਂ ਹੈਗਾ, ਬਈ ਸਾਰੀ ਚੀਜ਼ ਮਹਿੰਗੀ ਹੋ ਗਈ, ਇੱਕ ਕੰਮ ਉਹੀ ਨੇ, ਉਹੀ ਫੈਕਟਰੀਆਂ ਨੇ ਤੇ ਬੱਚੇ ਜ਼ਿਆਦਾ ਆਈ ਜਾਂਦੇ ਆ, ਉਹ ਬੇਰੁਜ਼ਗਾਰ, ਤੇ ਉਹਨਾਂ ਦੇ ਆਉਣ ਨਾਲ ਮਕਾਨ ਜ਼ਿਆਦਾ ਬਣੇ ਨਹੀਂ, ਬੇਸਮੈਂਟਾਂ ਵੀ ਕਿਰਾਏ 'ਤੇ ਚੜ੍ਹ ਗਈਆਂ, ਉਹਨਾਂ ਦੇ ਕਿਰਾਏ ਵੱਧ ਗਏ।
ਜੀ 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 ਹੂੰ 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 ਬੇਰੁਜ਼ਗਾਰੀ ਵਧੇ। ਹੂੰ ਹੂੰ
ਤੇ ਬੱਚਿਆਂ ਨੇ ਤਾਂ ਹੁਣ ਜਿਹਨੇ ਬੈਠਣਾ ਕਿਰਾਇਆ ਦੇ ਕੇ ਬੈਠਣਾ, ਉਹਨੇ ਆਪਦੇ ਫੋਨ ਦਾ ਵੀ ਖਰਚਾ ਕਰਨਾ, ਉਹਨੇ ਆਪਦਾ ਖਾਣਾ ਪੀਣਾ ਵੀ ਆ, ਪਰ ਉਹਨੂੰ ਬੱਚੇ ਨੂੰ ਜਾਣੀ ਇੱਧਰਲੀ ਗੌਰਮੈਂਟ ਨੂੰ ਚਾਹੀਦਾ ਜਿਹੋ ਜਿਹਾ ਪੜ੍ਹਾਈ ਕੀਤੀ ਆ, ਪੜ੍ਹਨ ਆਇਆ, ਉਹਨੂੰ ਉਹੋ ਜਿਹਾ ਕੰਮ ਜ਼ਰੂਰ ਦੇਵੇ ਤਾਂ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ, ਨਹੀਂ ਬੱਚਿਆਂ ਲਈ ਤਾਂ ਬਹੁਤ ਔਖੀ ਘੜੀ ਹੈ ਇੱਥੇ।
ਜੀ ਹੂੰ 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 ਹੂੰ
ਥੋੜ੍ਹਾ ਜਿਹਾ ਬੱਚਿਆਂ ਨੂੰ ਨਸੀਹਤ ਜ਼ਰੂਰ ਦਿੰਦੇ ਸੀ ਬਈ ਹੁਣ ਤੁਹਾਡੇ ਲਈ ਅਜੇ ਸਮਾਂ ਠੀਕ ਨਹੀਂ ਹੈਗਾ, ਬਈ ਸਾਰੀ ਚੀਜ਼ ਮਹਿੰਗੀ ਹੋ ਗਈ, ਇੱਕ ਕੰਮ ਉਹੀ ਨੇ, ਉਹੀ ਫੈਕਟਰੀਆਂ ਨੇ ਤੇ ਬੱਚੇ ਜ਼ਿਆਦਾ ਆਈ ਜਾਂਦੇ ਆ, ਉਹ ਬੇਰੁਜ਼ਗਾਰ, ਤੇ ਉਹਨਾਂ ਦੇ ਆਉਣ ਨਾਲ ਮਕਾਨ ਜ਼ਿਆਦਾ ਬਣੇ ਨਹੀਂ, ਬੇਸਮੈਂਟਾਂ ਵੀ ਕਿਰਾਏ 'ਤੇ ਚੜ੍ਹ ਗਈਆਂ, ਉਹਨਾਂ ਦੇ ਕਿਰਾਏ ਵੱਧ ਗਏ।
ਜੀ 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 ਹੂੰ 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 ਬੇਰੁਜ਼ਗਾਰੀ ਵਧੇ। ਹੂੰ ਹੂੰ
ਤੇ ਬੱਚਿਆਂ ਨੇ ਤਾਂ ਹੁਣ ਜਿਹਨੇ ਬੈਠਣਾ ਕਿਰਾਇਆ ਦੇ ਕੇ ਬੈਠਣਾ, ਉਹਨੇ ਆਪਦੇ ਫੋਨ ਦਾ ਵੀ ਖਰਚਾ ਕਰਨਾ, ਉਹਨੇ ਆਪਦਾ ਖਾਣਾ ਪੀਣਾ ਵੀ ਆ, ਪਰ ਉਹਨੂੰ ਬੱਚੇ ਨੂੰ ਜਾਣੀ ਇੱਧਰਲੀ ਗੌਰਮੈਂਟ ਨੂੰ ਚਾਹੀਦਾ ਜਿਹੋ ਜਿਹਾ ਪੜ੍ਹਾਈ ਕੀਤੀ ਆ, ਪੜ੍ਹਨ ਆਇਆ, ਉਹਨੂੰ ਉਹੋ ਜਿਹਾ ਕੰਮ ਜ਼ਰੂਰ ਦੇਵੇ ਤਾਂ ਬੱਚਿਆਂ ਦਾ ਗੁਜ਼ਾਰਾ ਹੋ ਸਕਦਾ, ਨਹੀਂ ਬੱਚਿਆਂ ਲਈ ਤਾਂ ਬਹੁਤ ਔਖੀ ਘੜੀ ਹੈ ਇੱਥੇ।
ਜੀ ਹੂੰ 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 ਤੇ ਹੁਣ ਨਵਿਆਂ ਨੂੰ ਮਤਲਬ ਸੋਚ ਵਿਚਾਰ ਕੇ ਆਉਣਾ।
ਨਵਿਆਂ ਨੂੰ ਇਹੀ ਨਸੀਹਤ ਆ ਵੀ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਜਾਂ ਥੋੜ੍ਹਾ ਜਿਹਾ ਹੁਨਰ ਹੋਣਾ ਚਾਹੀਦਾ, ਉੱਧਰੋਂ ਸਿੱਖ ਕੇ ਆਓ ਕੁਛ ਨਾ।
ਹੂੰ
ਜਿਹੜੇ ਮੰਨ ਲਓ ਇੱਥੇ ਕੋਈ ਆ ਕਟਿੰਗ ਦਾ ਕੰਮ ਕਰ ਕਰਦੇ ਆ, ਦਾੜੀਆਂ ਦੂੜੀਆਂ ਸ਼ੇਪ ਕਰਦੇ ਆ, ਕਟਿੰਗ ਕਰਦੇ ਆ, ਵਾਲਾਂ ਦੀ ਕਟਿੰਗ ਕਰਦੇ ਆ, ਉਹਨਾਂ ਨੂੰ ਪੈਸੇ ਵਧੀਆ ਬਣਦੇ ਆ।
ਹੂੰ ਹੂੰ ਜੀ ਹੂੰ
ਤੁਸੀਂ ਕੋਈ ਲੇਡੀਜ਼ ਨੇ ਰੋਟੀ ਪਕਾਉਣ ਦਾ ਹੀ ਧੰਦਾ ਕਰਦੀਆਂ ਨੇ, ਤੇ ਇਹ ਤਾਂ ਹੈ ਨਹੀਂ ਵੀ ਪੰਜ ਚਾਰ ਰੋਟੀਆਂ ਘਰ ਦੀਆਂ ਬਣਾਉਣੀਆਂ ਨੇ ਜਾਂ ਦਸ ਰੋਟੀਆਂ ਸਵੇਰ ਤੋਂ ਸ਼ਾਮ ਤੱਕ ਅੱਠ ਨੌ ਘੰਟੇ ਬਣਾਉਣੀਆਂ ਨੇ।
ਹੂੰ ਹੂੰ ਜੀ
ਤੇ ਉਹਨਾਂ ਦੇ ਵਿੱਚ ਹੁਨਰ ਹੋਣਾ, ਜਾਣੀ ਉੱਧਰੋਂ ਇਹ ਨਹੀਂ ਹੈਗਾ ਵੀ ਆਪਾਂ ਪੜ੍ਹੇ ਲਿਖੇ ਦੀ ਬਾਹਲੀ ਵੈਲਿਊ ਪੈਣੀ ਆ, ਉਸ ਨਾਲ ਕੋਈ ਮਕੈਨਿਕ ਦਾ ਕੰਮ ਸਿੱਖ ਕੇ ਆ ਜਾਓ ਤੇ ਰਾਜਗੀਰੀ ਸਿੱਖ ਕੇ ਆ ਜਾਓ, ਕੰਕਰੀਟ ਦਾ ਜਿਹੜੇ ਕਰਦੇ ਆ, ਬਜਰੀ ਪਾਉਂਦੇ ਆ, ਬਾਣੀ ਜਿਹਦੇ ਕੋਲੇ ਇੱਕ ਥੋੜ੍ਹਾ ਜਿਹਾ ਸਿਹਤ ਪੱਖੋਂ ਵੀ ਬੰਦਾ ਤਕੜਾ ਚਾਹੀਦਾ ਜਿਹਨੇ ਕੰਮ ਕਰਨਾ, ਵੀ ਕੰਮ ਮੂਹਰਲੇ ਬੰਦੇ ਨੂੰ ਦੇਖ ਕੇ ਹੋਵੇ ਵੀ ਹਾਂ ਇਹਨੇ ਸਾਡਾ ਕੰਮ ਕਰੀ ਜਾਣਾ।
ਹੂੰ ਸਕਿੱਲ ਹੋਣਾ ਚਾਹੀਦਾ। ਹੂੰ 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 ਹੂੰ।
ਪੰਜਾਹ ਪੰਜਾਹ ਕਿੱਲੋ ਦੀਆਂ ਤਾਂ
ਮਦਦ ਮਦਦ ਕਰਦੇ ਇੱਥੇ ਇੱਕ ਦੂਜੇ ਦੀ ਕਿ ਨਹੀਂ ਕਰਦਾ ਕੋਈ ਮਦਦ?
ਮਦਦ ਤਾਂ ਲੋਕਾਂ ਨੂੰ ਆਪਦਾ ਆਪਦੀ ਫਿਕਰ ਪਿਆ ਹੋਇਆ ਵੀ ਕਿੱਥੋਂ ਰੋਟੀ ਖਾਣੀ ਹੈ। ਮਦਦ ਤਾਂ ਇੱਥੇ ਕਿਹਨੇ ਕਿਸੇ ਦੀ ਕਰਨੀ ਆ, ਪੁੱਛ ਲਓ ਕਿੰਨੇ ਕੁ ਬੈਠੇ ਨੇ,
ਹੂੰ
ਕੋਈ ਨਹੀਂ ਕਰਦਾ,
ਹੂੰ ਹੂੰ
ਕਿਹੜਾ ਕਿਹਦੀ ਮਦਦ ਕਰਦਾ? ਕੋਈ ਕਿਸੇ ਦੀ ਨਹੀਂ ਕਰਦਾ,
ਕੋਈ ਨਹੀਂ ਕਰਦਾ।
ਹੂੰ
ਮਦਦ ਨਹੀਂ ਕਰਦਾ। ਜੇ ਤੁਹਾਡੇ ਜਿਵੇਂ ਕਹਿੰਦੇ ਆ ਤੁਹਾਡੇ ਕੰਮ ਚੱਲਦੇ ਆ ਤਾਂ ਤੁਹਾਨੂੰ ਸਲੂਟ ਆ, ਨਹੀਂ ਅਗਲਾ ਕਹਿੰਦਾ ਚੱਲ ਪੂਰਾ ਪਰੇ ਦੀ ਲੰਘ ਜਾਏ ਤੂੰ।
ਹੂੰ ਹੂੰ ਹੂੰ
ਉਹੀ ਆ ਵੀ ਜਾਣੀ ਆ ਗੁਰਦੁਆਰੇ ਕਰਕੇ, ਸਿੱਖ ਸੰਗਤ ਗੁਰਦੁਆਰੇ ਦਾ। ਮੈਂ ਵੀ ਤਕਰੀਬਨ ਸੋਲਾਂ ਦਾ ਹੀ ਇੱਥੇ ਬਜ਼ੁਰਗ ਬੈਠੇ ਹੁੰਦੇ ਸੀ।
ਹੂੰ ਜੀ ਜੀ ਜੀ।
ਪਹਿਲਾਂ ਮੈਨੂੰ ਦੋ ਕੁ ਮਹੀਨੇ ਦੀ ਛੁੱਟੀ ਮਿਲੀ ਸੀ, ਸੋਲਾਂ 'ਚ ਦੋ ਮਹੀਨੇ ਲਾ ਕੇ ਗਿਆ, ਤੇ ਫਿਰ ਸਤਾਰਾਂ 'ਚ ਇੱਕ ਮਹੀਨੇ ਦੀ, ਅਠਾਰਾਂ 'ਚ ਇਹਨਾਂ ਨੇ ਡਰਾ ਕੱਢਣਾ ਸੀ, ਮੈਂ ਐਪਲੀਕੇਸ਼ਨ ਲਾ ਦਿੱਤੀ, ਉਹ ਮੇਰਾ ਡਰਾ।
ਹੂੰ ਹੂੰ ਹੂੰ। ਤੇ ਬਾਕੀ ਇੱਥੇ ਇੰਸ਼ੋਰੈਂਸ ਬੜੀ ਮਹਿੰਗੀ ਹੈ, ਹਸਪੀਟਲ ਦਾ।
ਅੰਸੋ ਗੱਡੀਆਂ ਦੀ ਇਹ ਤਾਂ ਗੱਡੀ ਲੈਣੀ ਸੌਖੀ ਆ, ਚਲਾਉਣੀ ਔਖੀ ਆ।
ਹੂੰ ਹੂੰ ਹੂੰ
ਉਹਦੇ ਕਹਿੰਦੇ ਉਹਦੀ ਗੱਡੀ ਹਰੇਕ ਲੈ ਲੂਗਾ ਕੰਮ ਕਰਕੇ, ਪਰ ਉਹਦੀ ਜਿਹੜੀ ਇੰਸ਼ੋਰੈਂਸ ਆ, ਜਿਹੜਾ ਨਵਾਂ ਡਰਾਈਵਰ ਆ ਉਹਨੂੰ ਤਾਂ ਖਾਸ ਕਰਕੇ ਜ਼ਿਆਦਾ।
ਹੂੰ। ਹਸਪੀਟਲਾਂ ਦਾ ਵੀ ਕਹਿੰਦੇ ਪੁੱਛਦਾ ਹੀ ਕੋਈ ਨਹੀਂ, ਵਾਰੀ ਨਹੀਂ ਆਉਂਦੀ, ਦਵਾਈ ਦਵਾਈ ਕਹਿੰਦੇ ਮਿਲਦੀ।
ਹੌਸਪੀਟਲਾਂ 'ਚ ਤਾਂ ਹੁਣ ਚਲੋ ਕਿਸੇ ਤੇ ਮੇਰਾ ਹੀ ਆਪਦਾ ਹੀ ਅੰਗੂਠਾ ਖਰਾਬ ਹੋ ਗਿਆ ਸੀ ਤੇ ਮੇਰੇ ਪੈਸੇ ਤਾਂ ਸ਼ਾਇਦ ਨਹੀਂ ਲੱਗੇ, ਉਹ ਕਾਰਡ ਤੇ ਹੀ ਹੋਈ ਗਿਆ ਸਾਰਾ ਕੰਮ।
ਹੂੰ ਹੂੰ। ਜੀ ਜੀ ਜੀ।
ਪਰ ਇਹ ਨਹੀਂ ਹੈਗਾ ਵੀ ਜਾਂਦੇ ਹੀ ਕਹਤਾ ਤੇਰਾ ਕੰਮ ਕਰ ਦੇਣਾ, ਇਹ ਤਾਂ ਉਹਦੇ ਕੋਲ ਚਲਿਆ ਗਿਆ, ਉਹ ਤਾਂ ਉਹਦੇ। ਪਹਿਲਾਂ ਤਾਂ ਇਹੀ ਕਹਿੰਦੇ ਆ ਵੀ ਤੈਂ ਇਹਦੇ ਇਹਦੀ ਅਪਾਇੰਟਮੈਂਟ ਲਈ ਆ, ਬੰਦਾ ਤਾਂ ਅੱਜ ਮਰਦਾ, ਅਪਾਇੰਟਮੈਂਟ ਨੇ ਕੀ ਕਰਨਾ, ਬੰਦਾ ਪੰਦਰਾਂ ਦਿਨਾਂ ਤੇਰਾ ਨੰਬਰ ਆਊਗਾ।
ਹੂੰ ਹੂੰ ਹੂੰ
ਤੇਰਾ ਅੰਗੂਠਾ ਪੱਕਿਆ ਪਿਆ। ਮੈਂ ਮੁੰਡੇ ਨੂੰ ਮੈਂ ਕਿਹਾ ਕਿਤੇ ਪ੍ਰਾਈਵੇਟ ਨਹੀਂ ਇੱਥੇ ਹੈਗਾ, ਕਿਤੇ ਹੋਰ ਲੈ ਚੱਲ।
ਹੂੰ
ਪਰ ਚਲੋ ਉਹਨੇ ਹੇਠ ਉੱਤਾ ਕਰਕੇ ਮੇਰਾ ਕੰਮ ਕਰਾਤਾ।
ਹੂੰ
ਨਹੀਂ ਕੰਮ ਮੁਸ਼ਕਲ ਹੀ ਸੀ ਤਾਂ ਹਸਪੀਟਲਾਂ ਦਾ ਇੰਨਾ ਵਧੀਆ ਕੰਮ।
ਹੂੰ। ਠੀਕ ਹੈ, ਠੀਕ ਹੈ। ਹਾਂਜੀ ਸਰ, ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸ਼ਾਮ ਲਾਲ ਹੈ।
ਅੱਛਾ ਜੀ, ਕਿਹੜਾ ਏਰੀਆ ਤੁਹਾਡਾ?
ਮੇਰਾ ਏਰੀਆ ਜਲੰਧਰ ਹੈ ਜੀ, ਬਸਤੀ ਦਾਨਿਸ਼ਮੰਦਾ।
ਜਲੰਧਰ। ਤੇ ਤੁਸੀਂ ਕਦੋਂ ਆਏ ਕੈਨੇਡਾ?
ਮੈਨੂੰ ਚਾਰ ਮਹੀਨੇ ਹੋ ਗਏ ਜੀ ਇੱਥੇ ਆਏ।
ਹਜੇ ਚਾਰ ਮਹੀਨੇ ਹੋਏ ਆ, ਵਿਜ਼ਟਰ ਤੇ ਆਏ ਹੋ?
ਵਿਜ਼ਟਰ ਤੇ ਆਇਆ ਪਰ ਬਹੁਤ ਬੁਰਾ ਲੱਗ ਰਿਹਾ ਜੀ, ਬਹੁਤ ਬਹੁਤ ਬੁਰਾ।
ਕਿਵੇਂ ਲੱਗ ਰਿਹਾ ਕੈਨੇਡਾ ਫਿਰ? ਬੁਰਾ ਲੱਗ ਰਿਹਾ? ਬਹੁਤ ਬੁਰਾ?
ਹਾਂ, ਬਹੁਤ ਜੀ।
ਕਿਉਂ?
ਕਿਉਂਕਿ ਨਾ ਇੱਥੇ ਰੋਜ਼ਗਾਰ ਆ ਤੇ ਨਾ ਕੋਈ ਇੱਥੇ ਕੰਮ ਕਰ ਧੰਦਾ ਕੋਈ ਬੰਦਾ ਕਰ ਸਕਦਾ, ਨਾ ਮਿਲਦਾ ਆ ਇੱਥੇ ਜਿੰਨਾ ਦਾ ਧੱਕੇ ਚਾਰ ਮਹੀਨੇ।
ਹੂੰ ਤੇ ਤੁਸੀਂ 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 ਤਾਂ ਵਿਜ਼ਟਰ ਤੇ ਆਏ ਹੋ, ਬੱਚਿਆਂ ਨੇ ਸੱਦਿਆ, ਤੁਸੀਂ ਕੰਮ ਕਰਨ ਥੋੜੀ ਆਏ ਹੋ।
ਮਹਾਰਾਜ ਬੱਚਿਆਂ ਦੇ ਕਿੱਥੇ ਸੱਦਿਆ ਜੇ, ਮੈਂ ਤੇ ਰਿਫਿਊਜੀ ਆ।
ਆਹੀ ਤਾਂ ਇਹਨਾਂ 'ਚ ਭੈੜ ਆ।
ਅੱਛਾ, ਤੁਸੀਂ ਆਪ ਲਾਇਆ, ਓਕੇ।
ਹਾਂ ਬਸ ਨਾ ਕੋਈ ਨਹੀਂ, ਮੈਂ ਇਕੱਲਾ ਹੀ ਆ, ਚਾਰ ਮਹੀਨੇ ਧੱਕੇ ਖਾਣ ਡਿਆ, ਕੋਈ ਕੰਮ ਨਹੀਂ ਹੈਗਾ, ਕੋਈ ਕਾਜ ਨਹੀਂ ਹੈਗਾ।
ਅੱਛਾ, ਇੱਥੇ ਬੱਚੇ ਨਹੀਂ ਹੈਗੇ ਤੁਹਾਡੇ? ਲਓ ਜੀ, ਆਹ ਦੇਖ ਲਓ, ਜਿਹੜੇ ਕਹਿੰਦੇ ਕੈਨੇਡਾ ਜਾਣਾ ਵਾ ਤੇ ਉੱਥੇ ਜਾ ਕੇ ਅਸੀਂ ਤਾਂ ਜੀ ਬਹੁਤ ਕਮਾਈਆਂ ਕਰਨੀਆਂ ਵੇ। ਆ ਚਾਰ ਮਹੀਨੇ ਹੋ ਗਏ, ਕੰਮ ਕੁਮ ਆਉਂਦਾ ਤੁਹਾਨੂੰ? ਕੋਈ ਸਕਿੱਲ ਆਉਂਦਾ, ਕੋਈ ਕਾਰਪੈਂਟਰੀ, ਕੋਈ ਵੈਲਡਰੀ?
ਹਾਂ, ਪੇਂਟਿੰਗ ਦਾ ਕੰਮ ਆਉਂਦਾ ਸਾਨੂੰ, ਪੇਂਟ ਦਾ।
ਪੇਂਟ ਦਾ ਕੰਮ ਆਉਂਦਾ ਵਾ?
ਹਾਂ ਹਾਂਜੀ, ਕੋਈ ਕੰਮ ਨਹੀਂ ਮਿਲਦਾ।
ਅੱਛਾ, ਲਵਾ ਦਿੰਦੇ ਆ, ਕੋਈ ਨਹੀਂ, ਪੇਂਟ ਦੇ ਆਪਣਾ ਖੋਲ ਲਓ।
ਹਾਂ, ਤੇ ਮੈਂ ਪਿੱਛੇ ਮੇਰਾ ਆਪਣਾ ਕਬਾੜ ਦਾ ਕੰਮ ਹੈ, ਸਕ੍ਰੈਪ ਦਾ।
ਅੱਛਾ।
ਇੱਥੇ ਕਬਾੜ ਏਦਾਂ ਸੁੱਟੀ ਜਾਂਦੇ ਆ, ਮੈਂ ਉੱਥੇ ਪੈਸੇ ਦੇ ਕੇ ਖਰੀਦਦਾ ਹੈ ਤੇ ਇੱਥੇ ਇੱਥੇ
ਹੂੰ
ਇੱਥੇ ਵੀ ਸੈੱਟ ਤੇ ਨਹੀਂ ਹੈਗੇ, ਠੇਕੇਦਾਰਾਂ ਕੋਲ ਜਾਂਦਾ
ਇੱਥੇ ਇੱਥੇ ਸੁੱਟਣ ਦੇ ਵੀ ਪੈਸੇ ਮੰਗਦੇ ਆ, ਇੱਥੇ ਸੁੱਟਣ ਦੇ ਵੀ ਪੈਸੇ।
ਹਾਂ ਹਾਂ, ਤੇ ਤੁਸੀਂ ਇੱਥੇ ਵੀ ਇੱਥੇ ਸ਼ੁਰੂ ਕਰ ਲਓ ਕਬਾੜ ਦਾ ਕੰਮ,
ਕਿੱਦਾਂ ਕਰ, ਅੱਗੇ ਇੱਥੇ ਮਿਲ ਹੀ ਹੈ ਨਹੀਂ ਤੇ ਦੇਣਾ ਕਿੱਥੇ ਮੈਂ ਮਾਲ
ਇੰਡੀਆ ਭੇਜ ਦਿਓ।
ਇੱਥੇ ਤਾਂ ਜੀ ਕਬਾੜ ਖਰੀਦਦੇ ਹੀ ਨਹੀਂ ਅਗਲੇ, ਪੈਸੇ ਲੈਂਦੇ ਕਬਾੜ ਦੇਣ ਨੂੰ ਉਲਟੇ।
ਇੰਡੀਆ ਲਈ ਤੇ ਮੇਰੀ ਪੈਸੇ ਲੈਂਦੇ ਆ ਉੱਧਰ।
ਆਹੋ, ਤੇ ਪੈਸੇ ਲੈ ਕੇ ਇੰਡੀਆ ਭੇਜਦੇ ਆ ਲੋਕੀ।
ਮੇਰੇ ਗੱਲ ਸੁਣੋ, ਜੇਕਰ ਭੇਜਣੇ ਮੇਰੇ ਕੋਲ ਪੱਲੇ ਪੈਸੇ ਹੋਣਗੇ ਤੇ ਮੈਂ ਉਹਦੇ ਲਈ ਪਿੱਕਾ ਵਗੈਰਾ ਖਰੀਦੂੰਗਾ ਤੇ ਕੋਈ
ਠੇਕੇ ਲੈ ਲੈਂਦੇ ਇੱਥੋਂ ਕੁਆੜ ਜਾ ਕੇ ਅੱਡ ਅੱਡ ਕਰ ਦਿੰਦੇ ਆ, ਕਾਸੇ ਦਾ ਆਏ ਉਹਦੇ ਕੋਲ
ਹਾਂ
ਕਰੂੰਗਾ।
ਚਲੇ ਜਾਂਦੇ, ਉਹ ਬਹੁਤ ਪੈਸੇ ਬਣਾਉਂਦੇ ਆ ਉਹਦੇ।
ਜੇਕਰ ਮੇਰੇ ਪੱਲੇ ਕੁਛ ਨਹੀਂ ਤਾਂ ਮੈਂ ਕਿੱਥੋਂ ਖਰੀਦ ਲੈਣਾ?
ਇਹਨਾਂ ਨੂੰ ਗ੍ਰਾਂਟ ਮਿਲਣੀ ਚਾਹੀਦੀ।
ਹਾਂ, ਇੱਕ ਮਿੰਟ ਬਾਅਦ ਇੱਕ ਠੀਕ ਆ।
ਇੱਕ ਮਿੰਟ ਰੌਲਾ ਨਾ ਬਈ, ਨਹੀਂ ਬੋਲਣਾ।
ਅੱਛਾ, ਤੁਸੀਂ ਫਿਰ ਹੁਣ ਹੁਣ ਕੰਮ ਚਾਰ ਕਿੰਨੇ ਪੈਸੇ ਖਰਚ ਚੁੱਕੇ ਹੁਣ ਚਾਰ ਮਹੀਨੇ ਚ ਕੈਨੇਡਾ ਆਉਣ ਦੇ?
ਚਾਰ ਮਹੀਨੇ ਚ ਮੈਂ ਘਰੋਂ ਮੰਗਾ ਕੇ ਹੀ ਸਾਰਾ ਰੈਂਟ ਦਿੱਤਾ, ਗਰੋਸਰੀ ਵਗੈਰਾ ਘਰੋਂ ਹੀ ਲੈਣਾ ਵਾ।
ਤੇ ਕਿੰਨੇ ਸਲਾਹ ਦੇਤੀ ਕੈਨੇਡਾ ਜਾਣ ਦੀ?
ਉਹ ਚਲੋ ਕੋਈ ਏਜੰਟ ਨੇ ਫਸਾ ਦਿੱਤਾ, ਹੁਣ ਫਸ ਗਏ ਤੇ ਆ।
ਹੂੰ।
ਸੱਤ ਵਜੇ ਨੂੰ, ਹਾਂਜੀ। ਤੇ ਫਿਰ ਹੁਣ ਕਿਵੇਂ ਕਰਨਾ?
ਹੁਣ ਤੇ ਇਹੀ
ਆਹ ਨਹੀਂ ਨਹੀਂ ਮੈਂ ਪਹੁੰਚ ਜਾਣਾ। ਹੂੰ
ਹੁਣ ਤੇ ਇਹੀ ਹੈ, ਵਕੀਲ ਕੋਲ ਵੀ ਅੱਗੇ ਪੈਸੇ ਲਾਤੇ ਆ।
ਹਾਂ।
ਕਈ ਵਾਰ ਚੱਲ ਵਰਕ ਪਰਮਿਟ ਹੀ ਮਿਲ ਜਾਏ, ਵਰਕ ਪਰਮਿਟ ਤੇ ਹੁਣ ਆ ਗਿਆ, ਹੁਣ ਫੇਰ ਵੀ ਕੰਮ ਨਹੀਂ ਮਿਲਦਾ।
ਹੂੰ ਹੂੰ
ਕਹਿੰਦੇ ਵਰਕ ਪਰਮਿਟ ਆ ਜਾਊਗਾ, ਕੰਮ ਮਿਲ ਜੂਗਾ, ਫੇਰ ਕੰਮ ਨਹੀਂ ਮਿਲਦਾ। ਫਿਰ ਵਿਹਲੇ ਬੈਠੇ ਆ ਤੇ ਘਰੋਂ ਪੈਸੇ ਜਿਹੜੇ ਉਹ ਵੀ ਖਾਲੀ ਹੋ ਗਏ ਆ, ਆਪ ਵੀ ਖਾਲੀ ਆ।
ਹੂੰ ਹੂੰ
ਹੁਣ ਗ- ਜਿਹੜੀ ਸਾਨੂੰ ਵੈਲਫੇਅਰ ਲੱਗੀ ਆ, ਉਹ ਆ, ਉਹਦੇ ਤੇ ਅਸੀਂ ਰੈਂਟ ਦਿੰਦੇ ਆ ਤੇ ਗਰੋਸਰੀ ਵਗੈਰਾ ਕਰਦੇ।
ਲੱਗ ਗਈ ਆ। ਹੂੰ। ਸੋ ਇਹ ਗੱਲਾਂ ਬਾਤਾਂ ਅੱਜ ਦੀਆਂ ਜੀ, ਅੱਜ ਦੀ ਸੱਥ ਵੈਨਕਿਰਕ ਵਾਲੀ। ਬਾਕੀ ਫੇਰ ਗੇੜਾ ਕੱਢ ਜਾਂਗੇ, ਕੱਲ ਨੂੰ ਨਵੀਂ ਸੱਥ ਦੇ ਵਿੱਚ ਜਾਵਾਂਗੇ। ਤੁਸੀਂ ਜੁੜੇ ਰਹੋ canadian.sathtv ਦੇ ਨਾਲ। ਸਤਿ ਸ਼੍ਰੀ ਅਕਾਲ।